Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਆਪਣੇ ਪਿੰਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਪਹੁੰਚੇ ਆ, ਇੱਥੇ ਆਪਣੀ ਸੈਨਾ ਲੈ ਕੇ ਘੋੜਸਵਾਰੀ ਕਰਦੇ ਆ, ਜੌਹਰ ਦਿਖਾਉਂਦੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਿਹੜੇ ਦਲ ਨਾਲ ਸੰਬੰਧਿਤ ਹੋ?
ਅਸੀਂ ਹੈਗੇ ਆ, ਇੱਕ ਤਾਂ ਹੈਗੀ ਸਾਡੀ ਸੰਪਰਦਾਇ ਮਿਸਲ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਜਥੇਬੰਦੀ ਗੁਰਦੁਆਰਾ ਟਿੱਬਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਦੇ ਮੌਜੂਦਾ ਮੁਖੀ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ।
ਜੀ। ਜੀ। ਜੀ।
ਇੱਕ ਸਾਡੀ ਜਥੇਬੰਦੀ ਹੈਗੀ ਆ ਮਿਸਲ ਸ਼ਹੀਦ ਬਾਬਾ ਬੋਤਾ ਸਿੰਘ ਗਰਜਾ ਸਿੰਘ ਤਰਨਾ ਦਲ, ਹੈੱਡਕੁਆਟਰ ਗੁਰਦੁਆਰਾ ਛਾਉਣੀ nihang ਸਿੰਘਾਂ, ਪਿੰਡ ਬੂੜਾ ਗੁੱਜਰ, ਸ੍ਰੀ ਮੁਕਤਸਰ ਸਾਹਿਬ।
ਜੀ। ਜੀ। ਤੇ ਜਿਹੜੇ ਜੌਹਰ ਵਗੈਰਾ ਤੁਸੀਂ ਇੱਥੇ ਕਰਦੇ ਹੋ ਤਾਂ ਅੱਗੇ ਹੋਰ ਵੀ ਕਿਤੇ ਕਰਦੇ ਹੋ, ਤੇ ਪੱਕੇ ਤੁਹਾਡੀ ਰਿਹਾਇਸ਼ ਕਿੱਥੇ ਹੁੰਦੀ ਹੈ?
ਇਹ ਅਸੀਂ ਰਹਿੰਦੇ ਆ ਚੱਕਰਵਰਤੀ ਜ਼ਿਆਦਾ।
ਜੀ।
ਜਿੱਦਾਂ ਦੀਵਾਲੀ ਤੋਂ ਲੈ ਕੇ ਤੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਆ ਗਿਆ ਤੇ ਛੋਟਿਆਂ ਦਾ ਆ ਗਿਆ, ਫਿਰ ਮੁਕਤਸਰ ਸਾਹਿਬ, ਫਿਰ ਹੋਲਾ ਮਹੱਲਾ, ਫਿਰ ਵਿਸਾਖੀ।
ਜੀ। ਜੀ। ਜੀ।
6 ਮਹੀਨੇ ਅਸੀਂ ਮਾਲਵੇ ਦੀ ਧਰਤੀ ਤੇ ਰਹਿਣਾ ਹੁੰਦਾ।
ਜੀ।
6 ਮਹੀਨੇ ਅਸੀਂ ਮਾਝੇ ਦੀ ਧਰਤੀ ਤੇ ਰਹਿਣਾ, ਕਿ ਉਧਰੋਂ ਜੋੜ ਮੇਲੇ ਜਿਹੜੇ ਆ ਉਹ ਚੱਲ ਪਏ ਆ।
ਜੀ ਜੀ।
ਹਾਂਜੀ।
ਤੇ ਫੌਜਾਂ ਫਿਰ ਤਿਆਰ ਬਰ ਤਿਆਰ ਰਹਿੰਦੀਆਂ ਜੀ ਕੌਮ ਲਈ?
ਤਿਆਰ ਬਰ ਤਿਆਰ।
ਕੋਈ ਕੌਮ ਤੇ ਭੀੜ ਪੈਂਦੀ ਹੈ, ਜਿਵੇਂ ਕਿ ਤੁਹਾਡੀ ਆਪਾਂ ਦੇਖਦੇ ਹਾਂ ਵੀ ਤੁਹਾਡੀ ਜ਼ਰੂਰਤ ਪੈਂਦੀ ਹੈ, ਤੁਸੀਂ ਤਿਆਰ ਬਰ ਤਿਆਰ ਹੁੰਦੇ, ਆਪਣੀ ਜਿਹੜੀ ਫੌਜ ਤਿਆਰ ਕਰਦੇ ਹੋ, ਰੈਡੀ ਹੁੰਦੀ ਹਰ ਵਕਤ।
ਵੇਖੋ, ਜਿਹੜੇ ਇਹ ਮਹਾਰਾਜ ਦੇ ਸਿੱਖ ਆ ਨਾ, ਇਹ ਤੇ ਪਹਿਲਾਂ ਤੋਂ ਹੀ ਜਦੋਂ ਮਹਾਰਾਜ ਨੇ ਖਾਲਸਾ ਤਿਆਰ ਬਰ ਤਿਆਰ ਹੀ ਸਾਜਿਆ, ਢਿੱਲਾ ਤੇ ਸਾਜਿਆ ਹੀ ਨਹੀਂ ਉਹਨਾਂ ਨੇ।
ਜੀ। ਜੀ ਜੀ।
ਕਿ ਤਿਆਰ ਬਰ ਤਿਆਰ ਖਾਲਸਾ ਜਿਹੜਾ ਵਾ ਉਹ ਰਹਿੰਦਾ।
ਜੀ ਜੀ।
ਹਾਂਜੀ।
ਤੇ ਹੁਣ ਇੱਥੇ ਕਿਹੜੇ ਜੌਹਰ ਦਿਖਾ ਰਹੇ ਹੋ ਤੁਸੀਂ?
ਇੱਥੇ ਅੱਜ ਅਸੀਂ ਜਿੱਦਾਂ ਪਹਿਲਾਂ ਤੋਂ ਸਾਡੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਨਿਰਮਲ ਸਿੰਘ ਜੀ,
ਜੀ।
ਸਤਿਕਾਰਯੋਗ ਪਹਿਲੇ ਜਥੇਦਾਰ ਮਿਸਲ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਜਥੇਬੰਦੀ ਵੱਲੇ ਵਾਲੇ ਮਹਾਂਪੁਰਖ, ਉਹ ਮੇਰੇ ਹਿਸਾਬ ਨਾਲ 50 ਸਾਲ ਤੋਂ ਇਸ ਨਗਰ ਦੇ ਵਿੱਚ ਉਹ ਆ ਰਹੇ ਨੇ ਮਹਾਂਪੁਰਖ, ਇਹ ਦਲ ਵਹੀਰ।
ਜੀ।
ਇਹ ਸਥਾਨ ਜਿਹੜਾ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਦਾ ਬਣਿਆ, ਪਹਿਲਾਂ ਉੱਥੇ ਪੜਾਅ ਵੀ ਲੱਗਦਾ ਰਿਹਾ।
ਜੀ।
ਫਿਰ ਇਹ ਸਥਾਨ ਹੈ ਸਾਹਮਣੇ ਇੱਕ ਇੱਥੇ ਡੇਰਾ, ਉੱਥੇ ਵੀ ਲੱਗਦਾ ਰਿਹਾ ਕਾਫੀ ਸਮਾਂ। ਫਿਰ ਚਮਕੌਰ ਸਿੰਘ ਜਿਹੜੇ ਇਸ ਘਰ ਦੇ ਮਾਲਕ ਸੀ, ਜੋ ਪਿਛਲੇ ਸਮੇਂ 5, 7, 10 ਮਹੀਨੇ ਹੋ ਗਏ ਆ, ਉਹ ਚਲਾਣਾ ਕਰ ਗਏ।
ਜੀ।
ਸੋ ਇਹਨਾਂ ਦੇ ਘਰੇ ਫਿਰ ਉਹ ਬਾਬਾ ਨਿਰਮਲ ਸਿੰਘ ਜੀ ਨਾਲ ਭਾਈ ਚਮਕੌਰ ਸਿੰਘ ਦਾ ਤੇ ਇਲਾਕੇ ਦੀ ਨਗਰ ਦੀ ਸੰਗਤ ਦਾ ਕਾਫੀ ਪਿਆਰ ਸੀ।
ਜੀ।
ਸੋ ਉਹਨਾਂ ਸਾਰਿਆਂ ਨੇ ਫਿਰ ਗੁਰਮਤਾ ਕੀਤਾ ਵੀ ਬਾਬਾ ਜੀ ਹੁਣ ਜਗ੍ਹਾ ਤਾਂ ਉੱਧਰ ਰਹੀ ਨਹੀਂ, ਇੱਥੇ ਘਰੇ ਹੀ ਪੜਾਅ ਲਾਇਆ ਕਰੋ।
ਜੀ।
ਸੋ ਇਹ ਜਿਹੜੇ ਪਿੱਛੇ ਘੋੜੇ ਬੱਧੇ ਆ ਇੱਧਰ ਜਗ੍ਹਾ ਤੇ, ਵਿਹਲੀ ਜਗ੍ਹਾ ਵਾ, ਇਹ ਚੰਗੇ ਇੱਥੋਂ ਦੇ ਲੋਕ ਨੇ ਜਿਹੜੇ ਸਾਰੇ ਦਲ ਪੰਥ ਨੂੰ ਬੜਾ ਆਓ ਭਗਤ ਕਰਦੇ, ਮਾਨ ਸਨਮਾਨ।
ਜੀ। ਜੀ।
ਸਿੰਘ ਕਿਤੇ ਵੀ ਜਲ ਪਾਣੀ ਛਕਦੇ ਰਹਿਣ, ਕਿਸੇ ਨੇ ਕੋਈ ਐਦਾਂ ਦਾ ਨਹੀਂ ਬਚਨ ਕਰਨਾ ਵੀ ਕਿਵੇਂ ਤੁਸੀਂ।
ਹਾਂਜੀ।
ਤੇ ਸਾਰੇ ਸਤਿਕਾਰ ਕਰਦੇ ਆ ਨਗਰ ਦੀ ਸੰਗਤ ਜਿਹੜੀ ਆ। ਤੇ ਕਈ ਸਾਲਾਂ ਤੋਂ ਫਿਰ ਮਹੱਲਾ ਦੀ ਉਹ ਪਰੰਪਰਾ ਜਿਹੜੀ ਚੱਲਦੀ ਆਂਦੀ। ਤੇ ਹੁਣ ਉਹਨਾਂ ਦੇ ਬੇਟੇ ਜਿਹੜੇ ਆ ਭਾਈ ਗੁਰਮੁਖ ਸਿੰਘ, ਤੇ ਉਹਨਾਂ ਦਾ ਪਰਿਵਾਰ ਵੱਲੋਂ ਵੀ ਦਲ ਵਹੀਰ ਨੂੰ ਐਰਕੀ ਵੀ ਸੱਦ ਕੇ, ਤੇ ਉਹ ਪਿਛਲੇ ਸਾਲ ਭਾਈ ਚਮਕੌਰ ਸਿੰਘ ਨੇ ਬੜੇ ਚਾਵਾਂ ਨਾਲ ਦਲ ਪੰਥ ਨੂੰ ਸੱਦਿਆ ਸੀ, ਤੇ ਉਹ ਸਿਹਤ ਢਿੱਲੀ ਹੋਣ ਕਰਕੇ ਕੁਛ 10 ਕੁ ਦਿਨਾਂ ਬਾਅਦ ਉਹ ਚਾਲਾ ਕਰ ਗਏ ਸੀ।
ਜੀ। ਜੀ।
ਤੇ ਫਿਰ ਉਹ ਸਾਰੇ ਉਹਨਾਂ ਦੇ ਪਰਿਵਾਰ ਨੇ ਇਹ ਗੁਰਮਤਾ ਬਣਾਇਆ ਕਿ ਜਿੱਦਾਂ ਪਹਿਲਾਂ ਤੋਂ ਦਲ ਵਹੀਰ ਨੂੰ ਸੱਦਦੇ ਆ ਸਾਡੇ ਵੱਡ ਵਡੇਰੇ, ਉਵੇਂ ਹੀ ਅਸੀਂ ਇਹ ਪਰੰਪਰਾ ਜਿਹੜੀ ਆ ਕਾਇਮ ਰੱਖਾਂਗੇ ਰਹਿੰਦੀ ਦੁਨੀਆ ਤੱਕ ਕਿ ਦਲ ਵਹੀਰ ਨੂੰ ਇੱਥੇ ਸੱਦਦੇ ਰਵਾਂਗੇ, ਜੋੜ ਮੇਲਾ ਜਿਹੜਾ ਕਰਾਉਂਦੇ ਰਵਾਂਗੇ। ਤੇ ਸਾਡੇ ਦਲ ਪੰਥ ਵੱਲੋਂ ਤੇ ਇਹੀ ਪ੍ਰਚਾਰ, ਸਿੱਖੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਉਹ ਕੀਤਾ ਜਾਂਦਾ, ਨਗਰਾਂ ਵਿੱਚ ਜਾ ਕੇ, ਸ਼ਹਿਰਾਂ ਵਿੱਚ ਜਾ ਕੇ, ਸ੍ਰੀ ਅਖੰਡ ਪਾਠ ਸਾਹਿਬ ਰੱਖ ਕੇ, ਮੁਹੱਲੇ ਕੱਢ ਕੇ, ਦੇਗ ਲੰਗਰ ਚਲਾ ਕੇ ਤੇ ਬਾਣੀ ਬਾਣੇ ਨਾਲ ਸੰਗਤ ਨੂੰ ਜੋੜਿਆ ਜਾਂਦਾ ਹੈ।
ਸੋ ਤੁਹਾਡਾ ਧੰਨਵਾਦ ਜੀ, ਸਾਡੇ ਨਗਰ ਦੇ ਵਿੱਚ ਆਉਣੇ, ਸ਼ਾਨ ਵੱਧਦੀ ਹੈ ਨਗਰ ਦੀ। ਤੇ ਬਾਕੀ ਜਿਹੜੇ ਇੱਥੇ ਬੱਚੇ ਆ, ਲੋਕ ਆ, ਨਗਰ ਦੇ ਲੋਕ ਆ, ਗੁਰੂ ਨਾਲ ਜੁੜਦੇ ਆ, ਗੁਰੂ ਪੰਥ ਨਾਲ ਜੁੜਦੇ ਆ। ਤੇ ਹੁਣ ਆਪਾਂ ਜੌਹਰ ਦਿਖਾਈਏ ਜੀ ਇਸ ਤੋਂ ਬਾਅਦ?
ਹਾਂ, ਅਸੀਂ ਹੁਣ ਅਰਦਾਸ ਬੇਨਤੀ ਹੋ ਗਈ ਆ ਤੇ ਉੱਥੇ ਗੁਰਦੁਆਰਾ ਸਾਹਿਬ ਹੁਕਮਨਾਮਾ ਹੋ ਕੇ ਤੇ ਮੁੜ ਕੇ ਇੱਧਰ ਉਹ ਰਸਤਾ ਜਿਹੜਾ ਕਿਹੜਾ, ਮੈਨੂੰ ਤਾਂ ਖਿਆਲ ਭੁੱਲਿਆ, ਖੇਤਾਂ ਵਾਲਾ ਰਸਤਾ ਜਿਹੜਾ, ਉਹਦੇ ਉੱਤੇ ਮਹੱਲਾ ਜਿਹੜਾ ਘੋੜ ਦੌੜ ਜਿਹੜੀ ਹੋਵੇਗੀ।
ਜੀ। ਜੀ। ਠੀਕ ਹੈ ਜੀ, ਠੀਕ ਹੈ। ਜੀ।
ਸੋ ਹੁਣ ਇੱਥੋਂ ਆਰੰਭਤਾ ਜਿਹੜੀ ਆ, ਨਿਸ਼ਾਨ ਸਾਹਿਬ, ਨਗਾਰੇ, ਸਿੰਘ ਘੋੜੇ ਤਿਆਰ ਬਰ ਤਿਆਰ ਹਾਜ਼ਰ ਨੇ।
ਹਾਂਜੀ। ਠੀਕ ਠੀਕ।
ਸੋ ਮਹੱਲੇ ਦੀ ਆਰੰਭਤਾ ਹੋ ਰਹੀ ਆ।
ਜੀ।
ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸਿੱਖ ਸੰਗਤਾਂ ਨੂੰ ਇਹੀ ਆ ਕਿ ਬਾਣੀ ਬਾਣੇ ਨਾਲ ਜੁੜ ਕੇ ਤੇ ਗੁਰੂ ਵਾਲੇ ਬਣੀਏ। ਤੇ ਇਹ ਮਹਾਰਾਜ ਨੇ ਵੀ ਕਿਹਾ ਨਾ, ਖਾਲਸਾ ਮੇਰੋ ਰੂਪ ਹੈ ਖਾਲਸਾ, ਖਾਲਸੇ ਮੈਂ ਕਰੂੰ ਨਿਵਾਸ।
ਜੀ।
ਖਾਲਸਾ ਮੇਰਾ ਪਿੰਡ ਪ੍ਰਾਣ, ਖਾਲਸਾ ਮੇਰੀ ਜਿੰਦ ਜਾਨ। ਤੇ ਵੱਡਾ ਪਹਿਰਾ ਤੇ ਇਹੀ ਆ ਕਿ ਮਹਾਰਾਜ ਦਾ ਬਚਨ ਆ ਵੀ ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ।
ਕਰੀਏ ਜੀ ਫਿਰ ਤਿਆਰੀ।
ਹਾਂ, ਇੱਥੇ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਿੰਘ ਆ ਰਿਹਾ, ਦੇਖੋ ਇਹ, ਉਹ ਕਿੱਲੀ ਰਹਿ ਗਈ ਉਹ, ਇਹ ਆ। ਆ ਗਿਆ ਬਾਬਾ, ਬਾਬਾ, ਬਾਬਾ ਉਲਟ ਪਾਸੇ ਆ ਗਿਆ। ਸੰਗਤ ਦੇ ਉੱਤੇ ਆ ਗਿਆ ਬਾਬਾ।
ਆਵੇ ਮਾਤਾ ਸਾਹਿਬ ਦੇ ਵਾਲੇ ਚਰਨ ਕਮਲਾਂ ਨੂੰ ਭਾਵੇ। ਫਤਿਹ ਪਾਵੇ, ਗੁਰੂ ਗ੍ਰੰਥ ਸਾਹਿਬ ਦੇ ਮਨ ਪਾਵੇ, ਸਿੰਘਾਂ ਸ਼ਹੀਦਾਂ ਦੇ ਮਨ ਪਾਵੇ, ਝੋਦੜ ਨਿਸ਼ਾਨਾਂ ਦੇ ਮਨ ਪਾਵੇ, ਗੁਰੂ ਤੇਗ ਬਹਾਦਰ ਦੇ ਮਨ ਪਾਵੇ, ਦਸਵੇਂ ਪਾਤਸ਼ਾਹ ਦੇ ਮਨ ਪਾਵੇ, ਬਾਬਾ ਜੀਵਨ ਸਿੰਘ ਦੇ ਮਨ ਪਾਵੇ, ਬਾਬਾ ਫਤਿਹ ਸਿੰਘ ਨੂੰ ਫਤਿਹ ਪਾਵੇ।
ਸਤਿ ਸ੍ਰੀ ਅਕਾਲ।